ਜਿਹੜੇ ਲੋਕ MSP centre government ਕੋ ਕਾਨੂੰਨੀ ਤੌਰ ਤੇ ਮੰਗਦੇ ਸੀ, ਧਰਨੇ ਲਾਉਂਦੇ ਸੀ, ਰੇਲਾਂ ਰੋਕੀਆਂ, ਸਾਰੇ ਪਾਸੇ ਟ੍ਰੈਫਿਕਾਂ ਰੋਕੀਆਂ, ਉਹ ਅੱਜ ਲੀਡਰ ਕਿੱਥੇ ਨੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਹੁਣ MSP ਕਿੱਥੇ ਗਿਆ? ਕੋਈ ਪੰਜਾਬ ਦਾ ਇੱਕ ਬੰਦਾ ਵੀ ਕਹਿ ਦੇ, ਇੱਕ ਕਿਸਾਨ ਵੀ ਕਹਿ ਦੇ ਕਿ ਮੇਰਾ ਝੋਨਾ ਜਿਹੜਾ MSP ਤੇ ਚੁਕੋਇਆ, ਉਹ ਬੜਾ ਹੀ ਕਿਸਮਤ ਵਾਲਾ ਹੋਊਗਾ। ਲੇਕਿਨ ਕੋਈ ਕਿਸਾਨ ਇਦਾਂ ਦਾ ਨਹੀਂ ਜਿਹਨੂੰ ਇਸ ਸਰਕਾਰ ਨੇ ਲੁੱਟਣ ਵਾਸਤੇ ਮੰਡੀਆਂ ਦੇ ਵਿੱਚ ਨਹੀਂ ਪਾਇਆ। ਦੇਖੋ, ਨਾ ਤਾਂ ਕਿਸਾਨ ਨੂੰ ਕੁਝ ਮਿਲਿਆ, ਨਾ ਆੜ੍ਹਤੀਆਂ ਨੂੰ ਮਿਲਿਆ, ਲੇਕਿਨ ਜੋ ਕੁਝ ਵੀ ਮਿਲਿਆ ਉਹ ਸਭ ਸ਼ੈਲਰਾਂ ਵਾਲਿਆਂ ਨੂੰ ਮਿਲਿਆ, ਕਿਉਂਕਿ ਸ਼ੈਲਰਾਂ ਵਾਲਿਆਂ ਨੇ ਹੀ ਕੱਟ ਕੁੱਟ ਸ਼ੁਰੂ ਕੀਤੇ। ਲੇਕਿਨ ਕੱਟਾਂ ਤੇ ਰੋਕ ਲਾਉਣ ਵਾਲੇ, MSP ਤੇ ਸਾਡੀ ਫਸਲ ਬਕਾਣ ਵਾਲੇ, ਜਿਹੜੀ ਸਰਕਾਰ ਸੀ ਉਹ ਚੁੱਪ ਕੀਤੀ ਦੀ ਬਿਲਕੁਲ। ਕਿਸੇ ਕਿਸਾਨ ਦੇ ਹੱਕ ਵਿੱਚ ਨਾ ਮੁੱਖ ਮੰਤਰੀ ਬੋਲਿਆ, ਨਾ ਉਹਦਾ ਖੁਰਾਕ ਮੰਤਰੀ ਬੋਲਿਆ, ਕਿਸੇ ਤਰ੍ਹਾਂ ਦਾ ਕੋਈ ਮੰਤਰੀ ਨਹੀਂ ਬੋਲਿਆ। ਈਵਨ ਇੱਥੋਂ ਤੱਕ ਕਿ ਉਹਨਾਂ ਦਾ ਜਿਹੜਾ ਆਕਾ ਆ ਕੇਜਰੀਵਾਲ, ਉਹ ਵੀ ਇਸ ਗੱਲ ਕੇ ਨਹੀਂ ਬੋਲ ਸਕਿਆ ਕਿ ਅਸੀਂ ਕਿਸਾਨਾਂ ਦੀ ਰਾਖੀ ਕਰਾਂਗੇ। ਇੱਕ ਲਫ਼ਜ਼ ਇਹਨ ਸਾਰੀ ਸਰਕਾਰ ਕੋਲੋਂ ਨਹੀਂ ਨਿਕਲਿਆ ਕਿਸਾਨਾਂ ਦੇ ਹੱਕ ਵਿੱਚ। ਔਰ ਮੇਰੀ ਤੇ ਇਹੀ ਆ ਕਿਸਾਨਾਂ ਨੂੰ ਸਲਾਹ ਕਿ ਆ ਜਿਹੜੀ 20 ਤਰੀਕ ਨੂੰ ਵੋਟਾਂ ਪੈਣੀਆਂ, ਇਹ ਸਰਕਾਰ ਨੂੰ ਇੰਨੀ ਕੁ ਸਜ਼ਾ ਦੇਵੋ ਕਿ ਇਹਨਾਂ ਦਾ ਹੋਸ਼ ਟਿਕਾਣੇ ਆ ਜਾਏ। ਔਰ ਲੱਗਦਾ ਵੀ ਇਦਾਂ ਹੀ ਹੈ ਕਿ ਸਾਰੇ ਕਿਸਾਨ ਜਿਹੜੇ ਆ ਮਿਲ ਕੇ ਇਹ ਸਰਕਾਰ ਨੂੰ ਜ਼ਰੂਰ ਅਕਲ ਦੇਣਗੇ।
ਜੀ ਸਰ, ਲੱਗਦਾ ਕਿ ਪਰਿਵਾਰਵਾਦ ਜ਼ਰੂਰ ਆਇਆ ਆਮ ਆਦਮੀ ਪਾਰਟੀ ਦੇ ਵਿੱਚ। ਪਹਿਲਾਂ ਬੜੇ ਐਲਾਨ ਹੁੰਦੇ ਸੀ ਕਿ ਜੀ ਪਰਿਵਾਰਵਾਦ ਬਹੁਤ ਹੈ, ਆਪਣੇ ਪਰਿਵਾਰਾਂ ਨੂੰ ਟਿਕਟਾਂ ਦਿੰਦੇ ਨੇ, ਪਰ ਇੱਥੇ ਜ਼ਰੂਰ ਦੇਖਣ ਨੂੰ ਮਿਲਿਆ ਪਰਿਵਾਰਵਾਦ।
ਦੇਖੋ, ਗੱਲ ਇਹ ਆ ਵੀ ਮੈਂ ਬਹੁਤੀ ਗੱਲ ਨਹੀਂ ਕਰਦਾ ਜੀ। ਇਹ ਪਰਿਵਾਰਵਾਦ ਦੇ ਖਿਲਾਫ ਚੱਲਣ ਵਾਲੇ ਆਪ ਵਾਲੇ ਜਿਹੜੇ ਆ ਜੀ, ਉਹ ਸਾਰੇ ਇੱਧਰ ਫਸੇ ਦੇ ਇਸੇ ਗੱਲ 'ਚ ਹੈ ਜੀ। ਹੁਣ ਜੇ ਤੁਸੀਂ ਇਹ ਹਲਕਾ ਚੱਬੇਵਾਲ ਦੇਖ ਲਓ ਤੇ ਉਹਨੇ ਤਾਂ ਜਦੋਂ ਆਪ ਦੇ ਪਾਰਲੀਮੈਂਟ ਦੀ ਟਿਕਟ ਲਈ ਸੀ ਜੀ, ਡਾਕਟਰ ਰਾਜਕੁਮਾਰ ਜੀ ਬੜੇ ਸਾਡੇ ਆਪਣੇ ਸੱਜਣ ਹੈ, ਉਹਨਾਂ ਨੇ ਉਸੇ ਵੇਲੇ ਇਹ ਸਰਕਾਰ ਕੋਲੋਂ ਮੰਗ ਕੀਤੀ ਸੀ ਕਿ ਜੇ ਮੇਰੇ ਮੁੰਡੇ ਨੂੰ ਅੱਗੇ ਉਹ ਟਿਕਟ ਦੇਣੀ ਆ ਚੱਬੇਵਾਲ ਦੀ ਤੇ ਤਦ ਮੈਂ ਚੁਣਾਵ ਲੜੂੰਗਾ, ਨਹੀਂ ਤੇ ਨਹੀਂ ਲੜੂੰਗਾ ਜੀ। ਲੇਕਿਨ ਉਹਦੇ ਤੇ ਫੁੱਲ ਚੜ੍ਹਾਤੇ। ਇਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਪਰਿਵਾਰਵਾਦ ਨਹੀਂ ਕਰਾਂਗੇ ਜੀ, ਅਸੀਂ ਸਾਰੇ ਪਰਿਵਾਰਵਾਦ ਦੇ ਖਿਲਾਫ ਹਾਂ ਜੀ, ਲੇਕਿਨ ਇੱਥੇ ਲੱਗਦਾ ਕਿ ਪਰਿਵਾਰਵਾਦ ਉਹਨਾਂ ਨੇ ਪੂਰੀ ਤਰ੍ਹਾਂ ਚਲਾਇਆ
ਜੀ। ਸਰ, ਕਿਵੇਂ ਦੇਖਦੇ ਹੋ, ਤੁਸੀਂ ਵੀ ਕੈਬਨਿਟ ਮਿਨਿਸਟਰ ਰਹੇ ਹੋ ਤੇ ਆ ਹੁਣ 2.5 ਸਾਲਾਂ ਦਾ ਜਿਹੜਾ ਸਮਾਂ ਜਾ ਚੁੱਕਿਆ, ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਨੂੰ?
ਦੇਖੋ, ਮੈਂ ਕੈਬਨਿਟ ਮਿਨਿਸਟਰ ਨਹੀਂ ਰਿਹਾ ਜੀ, ਮੈਂ ਤਾਂ ਪਹਿਲੀ ਵਾਰੀ MLA ਬਣਿਆ ਜੀ। ਮੈਂ ਧੰਨਵਾਦ ਕਰਦਾ ਆਪਣੇ ਵੋਟਰਾਂ ਦਾ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰੀ ਸੇਵਾ ਕਰਨ ਦਾ ਮੌਕਾ ਦਿੱਤਾ, ਔਰ ਮੈਂ ਸੇਵਾ ਨੂੰ ਸੇਵਾ ਹੀ ਸਮਝਦਾ, ਉਹਨੂੰ ਮੇਵਾ ਨਹੀਂ ਸਮਝਦਾ
ਜੀ।
ਤੇ ਆਪ ਵਾਲਿਆਂ ਦੇ ਜਿੰਨੇ ਵੀ ਇਸ ਵੇਲੇ ਲੀਡਰ ਹੈ ਜਾਂ ਹੋਰ ਹੈ, ਸਭ ਅਹਲੇ ਮੇਵੇ ਮਗਰ ਲੱਗੇ ਆ। ਉਹਨਾਂ ਦੇ ਦਿਮਾਗ 'ਚ ਇੱਕ ਗੱਲ ਆ ਗਈ ਹੈ ਕਿ ਮੁੜ ਕੇ ਤਾਂ ਅਸੀਂ ਜਿੱਤਣਾ ਨਹੀਂ, ਭਾਈ ਜਿੰਨਾ ਕਮਾਲ ਇਕੱਠਾ ਹੁੰਦਾ ਇਕੱਠਾ ਕਰ ਲਓ, ਇਸ ਪਾਸੇ ਸਾਰੇ ਲੱਗੇ ਵੇ।
ਜੀ। ਅਕਾਲੀ ਦਲ ਹੁਣ ਬੈਕਫੁੱਟ ਤੇ ਹੋਇਆ, ਕਿੰਨਾ ਕੁ ਫਾਇਦਾ ਮੰਨਦੇ ਹੋ ਜਾਂ ਫਿਰ ਤੁਹਾਡੀ ਸਾਂਝੀ ਪਾਰਟੀ ਸੀ, ਅਫਸੋਸ ਜ਼ਰੂਰ ਹੁੰਦਾ ਕਿ ਹੁਣ ਬੈਕਫੁੱਟ ਤੇ ਜਾ ਚੁੱਕੀ ਹੈ?
ਦੇਖੋ, ਗੱਲ ਇਹ ਹੈ ਕਿ ਸਾਡੀ ਪਾਰਟੀ ਹੀ ਹਿੰਦੁਸਤਾਨ 'ਚ ਸਭ ਤੋਂ ਵੱਡੀ ਪਾਰਟੀ ਹੈ ਜੀ। ਸਾਡੇ ਸਾਰਿਆਂ ਲੀਡਰਾਂ ਨੇ, ਜਿੰਨੇ ਵੀ ਆਲ ਇੰਡੀਆ ਪ੍ਰਧਾਨ ਹੋਏ ਆ ਜਾਂ ਨਰਿੰਦਰ ਮੋਦੀ ਜੀ ਆ, ਉਹਨਾਂ ਨੇ ਅਕਾਲੀ ਦਲ ਦਾ ਪੂਰਾ ਮਾਨ ਸਨਮਾਨ ਆਪਣੇ ਦਿਲ ਵਿੱਚ ਰੱਖਿਆ। ਔਰ ਮੈਂ ਉਸ ਗੱਲ ਦਾ ਗਵਾਹ ਆ ਕਿ ਜਦੋਂ ਮੋਦੀ ਜੀ ਅਸੈਂਬਲੀ ਚੁਣਾਵਾਂ ਦੇ ਵਿੱਚ ਆਏ ਸੀ ਹੁਸ਼ਿਆਰਪੁਰ, ਉਹਨਾਂ ਨੇ ਵੱਡੇ ਬਾਦਲ ਸਾਹਿਬ ਜੀ ਦੇ ਪੈਰੀ ਹੱਥ ਲਾ ਕੇ ਪ੍ਰਣਾਮ ਕੀਤਾ ਸੀ। ਇੰਨਾ ਸਨਮਾਨ ਕੋਈ ਹੋਰ ਉਹਨਾਂ ਨੂੰ ਨਹੀਂ ਦੇ ਸਕਿਆ ਜੀ। ਲੇਕਿਨ ਉਸ ਸਨਮਾਨ ਨੂੰ ਵੀ ਇਹ ਅਕਾਲੀ ਦਲ ਹਜਮ ਨਹੀਂ ਕਰ ਸਕਿਆ ਜੀ। ਮੈਂ ਸਮਝਦਾ ਵੀ ਉਹਨਾਂ ਦੀ ਰਾਜਨੀਤੀ ਇਸ ਵੇਲੇ ਖਤਮ ਹੈ। ਉਹਨਾਂ ਦਾ ਪ੍ਰਧਾਨ ਵੀ ਅਸਤੀਫਾ ਦੇ ਗਿਆ, ਭਾਵੇਂ ਉਹਦੀਆਂ ਇਨਕੁਆਰੀਆਂ ਬਿਠਾਣ, ਜੋ ਮਰਜ਼ੀ ਕਰਾਣ, ਬਣਾਉਣਾ ਫੇਰ ਉਹਨਾਂ ਨੇ ਉਹੀ ਪੈਣਾ। ਲੇਕਿਨ ਇਹ ਲੋਕਾਂ ਦੇ ਉੱਪਰ ਸੁੱਟ ਕੇ ਅਸੀਂ ਫਲਾਣੇ ਵਰਕਰਾਂ ਨਾਲ ਸਲਾਹ ਕੀਤੀ ਹੈ, ਉਹ ਡਰਾਮੇਬਾਜ਼ੀ ਜਿੱਦਾਂ ਆਪ ਵਾਲੇ ਕਰਦੇ ਰਹੇ ਆ ਜੀ ਕਿ ਹਾਂ ਵੀ ਅਸੀਂ ਮਤ ਲੋਕਾਂ ਦਾ ਲੈਣਾ, ਉਸੇ ਤਰ੍ਹਾਂ ਹੀ ਅਕਾਲੀ ਦਲ ਉਹਨਾਂ ਦੇ ਪਿੱਛੇ ਹੀ ਚੱਲ ਪਿਆ ਕਿ ਹਾਂ ਵੀ ਲੋਕਾਂ ਦੀ ਰਾਏ ਦੇ ਨਾਲ ਅਸੀਂ ਕੰਮ ਕਰਨਾ। ਅੱਜ ਰਾਏ ਲਿਖ ਲਓ ਕਿ ਇਹੀ ਆਉਣੀ ਆ ਕਿ ਸੁਖਬੀਰ ਬਾਦਲ ਸਾਹਿਬ ਨੂੰ ਹੀ ਸਾਰੇ ਚਾਹੁੰਦੇ ਆ, ਮੁੜ ਕੇ ਪ੍ਰਧਾਨ ਉਹਨਾਂ ਹੀ ਬਣਨਾ। ਇੱਥੋਂ ਤੱਕ ਅਕਾਲੀ ਦਲ ਆ ਗਿਆ। ਜੇ ਉਹ ਸਾਨੂੰ ਦੇਖੋ, ਅਸੀਂ ਜੇ ਉਹਨਾਂ ਦਾ ਮਾਣ ਕੀਤਾ, ਚਾਹੇ ਸਾਡੀ ਪਾਰਟੀ ਨੇ ਪੰਜਾਬ 'ਚ ਵੱਧ ਤੋਂ ਵੱਧ ਨੁਕਸਾਨ ਚੱਕਿਆ ਉਹਨਾਂ ਦੇ ਨਾਲ ਰਲ ਕੇ ਜੀ, ਤੇ ਅਸੀਂ ਨਹੀਂ ਛੱਡਿਆ ਅਖੀਰ ਤੱਕ, ਚਾਹੇ ਨੁਕਸਾਨ ਹੋ ਗਿਆ ਹੋਵੇ, ਸਾਡੀ ਪਾਰਟੀ ਨੇ ਨਹੀਂ ਛੱਡਿਆ। ਲੇਕਿਨ ਛੱਡ ਕੇ ਹੁਣ ਉਹੋ ਹੀ ਗਏ ਸੀ, ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਅਸੀਂ BJP ਨੂੰ ਛੱਡਦੇ ਹਾਂ। ਉਸ ਤੋਂ ਬਾਅਦ ਖਮਿਆਜਾ ਭੁਗਤਣ, ਜੋ ਸਾਡੇ ਭਾਗਾ ਜੋ ਅਸੀਂ ਭੁਗਤਾਂਗੇ, ਜੋ ਉਹਨਾਂ ਦੇ ਭਾਗਾਂ 'ਚ ਉਹ ਭੁਗਤਣ।
ਕਾਂਗਰਸ ਨੇ ਵੀ ਜਿਹੜਾ ਇੱਥੋਂ ਉਮੀਦਵਾਰ ਖੜਾ ਕਰਿਆ, ਬਸਪਾ ਦੇ ਵਿੱਚੋਂ ਉਹਨੇ ਜੁਆਇਨ ਕੀਤਾ, ਫਿਰ ਕਾਂਗਰਸ ਤੋਂ ਟਿਕਟ ਪ੍ਰਾਪਤ ਕੀਤੀ ਆ। ਕੀ ਕਾਂਗਰਸ ਦੇ ਕੋਲ ਇੱਥੇ ਕੋਈ ਠੋਸ ਜਿਹੜਾ ਕੈਂਡੀਡੇਟ ਆ ਉਹ ਨਹੀਂ ਮੌਜੂਦ ਸੀਗਾ?
ਦੇਖੋ, ਗੱਲ ਇਹ ਕਾਂਗਰਸ ਦਾ ਜਿਹੜਾ ਹੈਗਾ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ, ਜੇ ਮੈਂ ਕੋਈ ਕੈਂਡੀਡੇਟ ਨੂੰ ਜਾਣਦਾ ਨਹੀਂ ਜੀ। ਹੈ ਜੀ, ਉਹ ਪਾਰਟੀਆਂ ਦਾ ਆਪਣਾ ਮਸਲਾ ਹੈ, ਉਹ ਆਪ ਸੋਚ ਕੇ ਦਿੱਤੀ ਹੋਊਗੀ ਜੀ। ਲੇਕਿਨ ਮਤਲਬ ਦੇਖੋ ਮੁਕਾਬਲਾ ਹੁੰਦਾ ਕਿ ਨਹੀਂ ਹੁੰਦਾ, ਜਿੱਤ ਜਿਹੜੀ ਆ ਅਸੀਂ ਉਹ ਪ੍ਰਾਪਤ ਕਰਾਂਗੇ
ਜੀ। ਤੇ ਮੁਕਾਬਲਾ ਮੇਨ ਕਿਹਦੇ ਨਾਲ ਮੰਨਦੇ ਹੋ?
ਨਹੀਂ, ਮੁਕਾਬਲਾ ਤਾਂ ਇਸ ਵੇਲੇ ਤੇ ਕੋਈ ਵੀ ਨਹੀਂ ਜੱਜ ਕੀਤਾ ਜਾਂ ਕੋਈ ਪਬਲਿਕ ਦੇ ਕੋਈ ਪਤਾ ਨਹੀਂ ਲੱਗਦਾ ਮਿਆਰ ਦਾ ਕੀ ਹੈ ਇਹ ਪਬਲਿਕ ਦਾ ਜਿਹੜਾ ਫੈਸਲਾ, ਇਹ ਸਾਰਿਆਂ ਨੂੰ 23 ਤਰੀਕ ਨੂੰ ਮੰਨਣਾ ਪੈਣਾ
ਜੀ ਜੀ। ਜੀ। ਸਰ, ਇੱਕ ਜਿਹੜਾ ਸੱਤਾਧਾਰੀ ਪਾਰਟੀ ਆ, ਇਸ ਵਾਰ ਪਹਿਲੀ ਵਾਰ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਆ। ਪੰਚਾਂ ਨੂੰ ਸਹੁੰ ਆ ਜਿਹੜੀ ਉਹ ਜਿਮਨੀ ਚੋਣਾਂ ਤੋਂ ਬਾਅਦ ਚੁਕਾਈ ਜਾਣੀ ਆ। ਕਿਵੇਂ ਦੇਖਦੇ ਹੋ, ਕਿੰਨਾ ਕੁ ਸਹੀ ਮੰਨਦੇ ਹੋ ਕਿ ਪੂਰਾ ਖਰਚਾ ਵੀ ਹੋਇਆ, ਜਿਹੜਾ ਇੱਕ ਹੈਲੀਕਾਪਟਰ ਦਿੱਲੀੋਂ ਜਾ ਕੇ ਮੁੱਖ ਮਹਿਮਾਨ ਨੂੰ ਵੀ ਲੈ ਕੇ ਆਇਆ, ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਇਸ ਸਰਕਾਰ ਦਾ ਹੈ ਜੀ, ਇਸ ਸਰਕਾਰ ਕੋਲੋਂ, ਆਪ ਦੀ ਸਰਕਾਰ ਕੋ ਕੋਈ ਵੀ ਨਾਗਰਿਕ ਪੰਜਾਬ ਦਾ ਇਸ ਵੇਲੇ ਖੁਸ਼ ਨਹੀਂ ਜੀ। ਜਿੱਦਾਂ ਉਹ ਪਹਿਲੇ ਡਰਾਮੇਬਾਜ਼ੀ ਕਰਦੇ ਸੀ, ਹੁਣ ਹੀ ਡਰਾਮੇਬਾਜ਼ੀ ਫਿਰ ਉਹੀ ਹੋ ਰਹੀ ਆ। ਸਰਕਾਰ ਨੇ ਸਹੁੰ ਚੁਕਾਣੀ ਸੀ ਪੰਚਾਂ ਸਰਪੰਚਾਂ ਨੂੰ, ਫਿਰ ਉਹਦੇ ਵਿੱਚ ਭਾਈ ਉਹਨਾਂ ਦੇ ਆਕਾ ਦਾ ਕੀ ਹੈ ਦਖਲ ਜੀ? ਉਹ ਸਿਰਫ ਐਵੇਂ ਹੀ ਇੱਕ ਝੂਠ ਪਰੋਸਣ ਵਾਸਤੇ। ਬਾਕੀ ਦੇਖੋ, ਅੱਜ ਤੱਕ ਜਦੋਂ ਦੀ ਆਪ ਸਰਕਾਰ ਪੰਜਾਬ 'ਚ ਬਣੀ ਹੈ, ਪੰਜਾਬ 'ਚ ਕਿਸੇ ਵੀ ਪੰਚਾਇਤ ਨੂੰ ਇੱਕ ਪੈਸਾ ਵੀ ਇਸ ਸਰਕਾਰ ਨੇ ਨਹੀਂ ਦਿੱਤਾ। ਸਾਰੇ ਪੰਜਾਬ ਦੀ ਗੱਲ ਕਰ ਰਿਹਾ ਮੈਂ, ਕਿਸੇ ਪੰਚਾਇਤ ਨੂੰ ਇੱਕ ਪੈਸਾ ਨਹੀਂ ਦਿੱਤਾ ਜੀ। ਲੇਕਿਨ ਪੰਚਾਇਤਾਂ 'ਚ ਕੰਮ ਹੋਏ ਆ, ਉਹ ਇਸ ਕਰਕੇ ਹੋਏ ਆ ਕਿ ਸੈਂਟਰ ਜਿਹੜਾ ਲਗਾਤਾਰ ਬਗੈਰ ਕਿਸੇ ਪੁੱਛੋਂ ਜੀ ਹੈ ਜੀ, ਉਹ ਅਮਦਾਦ ਪੰਚਾਇਤਾਂ ਦੀ ਕਰਦਾ ਜੀ। ਅੱਜ ਜੇ ਪਿੰਡਾਂ ਦੇ ਵਿੱਚ ਤੁਹਾਨੂੰ ਗਲੀਆਂ ਸਾਫ਼ ਸੁਥਰੀਆਂ ਲੱਭਦੀਆਂ, ਨਾਲੀਆਂ ਸਾਫ਼ ਸੁਥਰੀਆਂ ਲੱਭਦੀਆਂ, ਕੰਮ ਕੋ ਹੋਇਆ ਲੱਭਦਾ, ਤੇ ਉਹ ਸਿਰਫ ਮੋਦੀ ਸਰਕਾਰ ਦੀ ਦੇਣ ਹੈ। ਮੋਦੀ ਸਰਕਾਰ ਹੀ ਸਭ ਕੁਝ ਕੰਮ ਕਰਾ ਰਹੀ। ਸਾਰੇ ਹਿੰਦੁਸਤਾਨ 'ਚ ਉਹਨਾਂ ਨੇ ਇੱਕ ਪਾਲਿਸੀ ਬਣਾਈ ਦੀ ਹੈ ਕਿ ਜਿੰਨੀ ਜੋ ਜਨਸੰਖਿਆ 2011 ਦੀ ਜਨਸੰਖਿਆ ਤੇ ਆਧਾਰਿਤ ਸੀ, ਉਹ ਪਰ ਹੈੱਡ ਦੇ ਹਿਸਾਬ ਨਾਲ ਹਰ ਪੰਚਾਇਤ ਨੂੰ, ਸਾਰੇ ਹਿੰਦੁਸਤਾਨ ਨੂੰ ਉਹ ਪੈਸੇ ਬਗੈਰ ਮੰਗਿਓ ਜਾਂਦੇ ਆ। ਉਹ ਐਵੇਂ ਹੀ ਨਹੀਂ ਕਹਿੰਦੇ, ਇਸੇ ਕਰਕੇ ਮੋਦੀ ਜੀ ਕਹਿੰਦੇ ਆ ਸਭ ਕਾ ਸਾਥ ਤੇ ਸਭ ਕਾ ਵਿਕਾਸ। ਉਹਦੇ ਵਿੱਚ ਕੋਈ ਉਹਨਾਂ ਨਾਲ ਕਿਸੇ ਨਾਲ ਮੇਰ ਤੇਰ ਨਹੀਂ ਕੀਤੀ। ਨਹੀਂ ਤੇ ਪੁਰਾਣਿਆਂ ਵੇਲੇ ਅੱਜ ਦੇਖਿਆ ਜਾਂਦਾ ਹੁੰਦਾ ਸੀ, ਐਮਐਲਏ ਮੰਤਰੀ ਹੁੰਦੇ ਸੀ, ਪਿੰਡਾਂ ਦੇ ਸਰਪੰਚ ਡਾਰਾਂ ਦੀਆਂ ਡਾਰਾਂ ਬਣਾ ਕੇ 20 20 25 25 ਬੰਦੇ ਨਾਲ ਲੈ ਕੇ ਐਮਐਲਏਆਂ ਕੋ, ਵਜ਼ੀਰਾਂ ਕੋ ਜਾਂਦੇ ਸੀ ਕਿ ਸਾਡੀ ਗਲੀ ਬਣਾ ਦਿਓ, ਗ੍ਰਾਂਟ ਦਵਾ ਦਿਓ। ਇਹ ਅੱਜ ਕੋਈ ਵੀ ਉਂਗਲ ਚੱਕ ਕੇ ਦੱਸੇ ਕਿ ਹਾਂ ਵੀ ਕਿਸੇ ਮੰਤਰੀ ਮਗਰ ਜਾਂ ਕਿਸੇ ਐਮਐਲਏ ਮਗਰ ਪਿੰਡ ਦੇ ਲੋਕ ਫਿਰਦੇ ਹੋਣ, ਕਿਉਂਕਿ ਉਹਨਾਂ ਨੂੰ ਸਫੀਸ਼ੀਐਂਟ ਉਹਨਾਂ ਦੇ ਮੁਤਾਬਕ, ਉਹਨਾਂ ਦੀ ਤਰੱਕੀ ਦੇ ਮੁਤਾਬਕ ਉਹਨਾਂ ਨੂੰ ਪੈਸੇ ਸਰਪੰਚ ਦੇ ਖਾਤੇ 'ਚ ਪੈਂਦੇ ਆ। ਇਸ ਕਰਕੇ ਸਾਰੇ ਪੰਜਾਬ ਦੇ ਲੋਕ ਖੁਸ਼ ਆ ਔਰ ਆਉਣ ਵਾਲੇ 27 ਦੇ ਚੁਣਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਝ ਆ ਜਾਏਗੀ ਕਿ ਵੀ ਅਸੀਂ ਕੀ ਕੀਤਾ ਤੇ ਸੈਂਟਰ ਕੀ ਕਰ ਰਿਹਾ।
ਜੀ। ਇੱਕ ਐਮਐਲਏ ਸਾਹਿਬ, ਜਿਹੜਾ ਪਹਿਲਾਂ ਬੜਾ ਵਾਅਦਾ ਹੋਇਆ ਸੀ, ਕਹਿੰਦੇ ਵੀ ਰੇਤਾ 5 ਰੁਪਏ ਫੁੱਟ ਮਿਲਣਾ ਸੀ, ਤੁਹਾਡੇ ਹਲਕੇ ਦੇ ਵਿੱਚ ਕਿੰਨੇ ਰੁਪਏ ਮਿਲਦਾ?
ਦੇਖੋ ਜੀ, ਗੱਲ ਇਹ ਹੈ ਜੀ, ਮੈਂ ਇਹ ਸਾਫ਼ ਨਹੀਂ ਕਹਿ ਸਕਦਾ ਕੀ ਭਾਅ ਮਿਲਦੀ ਹੈ, ਕਿਉਂਕਿ ਮੈਂ ਕਦੀ ਕਿਸੇ ਕ੍ਰੈਸ਼ਰ ਵਾਲੇ ਕੋ ਗਿਆ ਆ ਜੀ, ਨਾ ਕਿਸੇ ਕੋਲ ਜਾਣਾ ਜੀ, ਨਾ ਮੈਂ ਉਹਨਾਂ ਕੋ ਪੈਸੇ ਖਾਣਾ। ਹਾਂਜੀ, ਖਾਂਦੇ ਉਹੋ ਹੀ ਲੋਕ ਹੈ ਜਿਨ੍ਹਾਂ ਨੂੰ ਆਦਤ ਪਈ ਦੀ ਹੈ, ਚਾਹੇ ਉਹ ਮੇਰੇ ਗੁਆਂਢੀ ਅਸੈਂਬਲੀ ਦਾ ਕੈਂਡੀਡੇਟ ਐਮਐਲਏ ਹੋਵੇ, ਚਾਹੇ ਉਹਨੂੰ ਛੱਡ ਕੇ ਹੋਰ ਕੋਈ ਐਮਐਲਏ, ਉਹੋ ਹੀ ਆ ਕੇ ਮੇਰੇ ਇਲਾਕੇ 'ਚ ਵੀ ਪੈਸੇ ਖਾਣ ਦੇ। ਆਪਾਂ ਸੰਤੁਸ਼ਟ ਆ, ਸਾਨੂੰ ਨਹੀਂ ਚਾਹੀਦਾ ਕੁਝ ਵੀ ਉਹਨਾਂ ਕੋਲ।
ਜੀ, ਜਿਹੜਾ ਜਾਣੀ ਕਿ ਮੈਂ ਇਹ ਪੁੱਛ ਰਿਹਾ, ਜਿਹੜਾ ਰੇਤੇ ਦਾ ਰੇਟ ਘਟਣਾ ਸੀ ਉਹ ਘਟਿਆ ਜਾਂ ਫਿਰ ਉੱਥੇ ਹੀ ਹੈ?
ਨਹੀਂ, ਰੇਟ ਤਾਂ ਕਈ ਗੁਣਾ ਵੱਧ ਚੁੱਕਾ ਜੀ। ਜਿਹੜੇ 5 ਰੁਪਏ ਕਹਿੰਦੇ ਦਿਆਂਗੇ ਫੁੱਟ, ਉਹ ਅੱਜ ਤੱਕ ਇੱਕ ਦਿਨ ਵੀ ਨਹੀਂ ਦੇ ਸਕੇ। ਔਰ ਨਾ, ਕਿਉਂਕਿ ਉਹਨਾਂ ਦੀ ਰਾਜਨੀਤੀ ਪੈਸੇ ਇਕੱਠੇ ਕਰਨ ਦੀ ਹੈ। ਹੈ ਜੀ, ਪੈਸੇ ਉਹ ਸਾਰੇ ਪਾਸੇ ਜਾ ਰਹੇ ਪੈਸੇ ਹੈ ਜੀ, ਲੇਕਿਨ ਅਸੀਂ ਉਹਨਾਂ ਤੋਂ ਵੱਖਰੇ ਆ, ਕਿਉਂਕਿ ਅਸੀਂ ਸੇਵਾ ਕਰਨ ਲਈ ਆਏ ਆ ਤੇ ਸੇਵਾ 'ਚ ਹੀ ਆ।